ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤੇ ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਤੇ ਇੱਕ ਲਾਈਕ, ਇੱਕ ਸ਼ੇਅਰ ਜ਼ਰੂਰ ਬਣਦਾ ਵਾ। ਤੇ ਅੱਜ ਆਪਾਂ ਜਿਹੜੀ ਵੀਡੀਓ ਆਪਣੇ ਫੇਸ ਤੇ ਬਣਾਉਣ ਲੱਗੇ ਆ, ਕੱਲ੍ਹ ਆਪਾਂ ਆਪਣੀ ਵੀਡੀਓ ਨਹੀਂ ਪਾਈ ਸੀ ਕਿਉਂਕਿ ਕੱਲ੍ਹ ਬਹੁਤ ਹੀ ਸ਼ਾਮ ਨੂੰ ਹਨੇਰੀ, ਮੀਂਹ ਤੇ ਬਹੁਤ ਜ਼ਿਆਦਾ ਲਾਈਟ ਵੀ ਬੰਦ ਹੋ ਗਈ ਸੀ, ਇਸ ਕਰਕੇ ਆਪਾਂ ਵੀਡੀਓ ਨਹੀਂ ਬਣਾ ਸਕੇ ਤੇ ਆਪਾਂ ਇਸ ਤਰ੍ਹਾਂ ਹੀ ਵਲੌਗ ਪਾਤਾ। ਸੋ ਵਲੌਗ ਤੇ ਮੈਂ ਆਪਣੇ ਇਸ ਚੈਨਲ ਤੇ ਨਹੀਂ ਪਾਉਂਦੀ ਹਾਂ, ਬਸ ਇਸ ਤਰ੍ਹਾਂ ਪਾਤਾ। ਚਲੋ ਦਿਨ ਭਰ ਵਿੱਚ ਆਪਾਂ ਕੀ ਕੀ ਕੀਤਾ ਤੇ ਨਾਲੇ ਅੱਜ ਮੈਂ ਤੁਹਾਨੂੰ ਇੱਕ ਹੋਰ ਚੀਜ਼ ਵਿਖਾਉਂਗੀ, ਮੈਂ ਕੀ ਕੀ ਖਰੀਦ ਕੇ ਲਿਆਂਦਾ ਬਾਜ਼ਾਰ ਦੇ ਵਿੱਚੋਂ। ਤੇ ਮੇਰੀ ਜਿਹੜੀ ਸਭ ਤੋਂ ਆਪਣੀ ਜਿਹੜੀ ਫੇਵਰੇਟ ਚੀਜ਼ ਵਾ ਖਰੀਦਦਾਰੀ ਵਿੱਚ ਉਹ ਕਿਹੜੀ ਆ, ਤੇ ਉਹ ਆਪਾਂ ਵਲੌਗ ਇਹਦੇ ਵਿੱਚ ਨਹੀਂ ਪਾਵਾਂਗੇ, ਉਹ ਆਪਾਂ ਆਪਣੇ ਦੂਸਰੇ ਚੈਨਲ ਤੇ ਪਾਵਾਂਗੇ। ਤੇ ਦੂਸਰਾ ਚੈਨਲ ਜਿਹੜਾ ਸਾਡਾ ਵਾ ਉਹ ਵਾ ਸਿਮਰਨ ਕਿਚਨ ਐਂਡ ਵਲੌਗਸ, ਹੈ ਨਾ, ਆਪਣਾ ਦੂਸਰਾ ਚੈਨਲ ਆ, ਠੀਕ ਹੈ। ਤੇ ਤੁਸੀਂ ਉਸ ਚੈਨਲ ਨੂੰ ਵੀ ਜਾ ਕੇ ਪੂਰਾ ਪੂਰਾ ਜਿਹੜਾ ਵਾ ਪਿਆਰ ਦਿਓ ਤੇ ਉਸ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੇ ਤੁਸੀਂ ਮੇਰੇ ਇੰਨੇ ਸਬਸਕ੍ਰਾਈਬਰ ਵਧਾਉਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਤੁਹਾਡਾ ਜ਼ਿਆਦਾ ਟਾਈਮ ਵੇਸਟ ਨਹੀਂ ਕਰਨਾ। ਅੱਜ ਆਪਾਂ ਇੱਕ ਗੱਲ ਕਰਨ ਲੱਗੇ ਹਾਂ ਕਿ ਬਹੁਤ ਜ਼ਿਆਦੀਆਂ ਭੈਣਾਂ ਦੇ ਕਮੈਂਟ ਆਏ ਕਿ ਭੈਣੇ ਜਿਹੜੇ ਗਰਮੀਆਂ ਦੇ ਵਿੱਚ ਅਸੀਂ ਜੋ ਮੇਕਅਪ ਕਰਦੇ ਹਾਂ, ਆਇਲੀ ਸਕਿਨ ਹੋ ਜਾਂਦੀ ਆ, ਜਾਂ ਆਪਾਂ ਕੋਈ ਕਰੀਮ ਲਗਾਉਂਦੇ ਹਾਂ ਤਾਂ ਸਾਨੂੰ ਬਹੁਤ ਜ਼ਿਆਦਾ ਜਿਹੜਾ ਵਾ ਨਾ ਪਸੀਨਾ ਆ ਜਾਂਦਾ ਵਾ। ਤੇ ਇੱਕ ਆਪਾਂ ਇਹੋ ਜਿਹੀ ਚੀਜ਼ ਕਿਹੜੀ ਕਰੀਏ ਜਿਹਦੇ ਨਾਲ ਆਪਾਂ ਨੂੰ ਪਸੀਨਾ ਨਾ ਆਵੇ। ਜਦੋਂ ਵੀ ਤੁਸੀਂ ਮੇਕਅਪ ਕਰਨਾ ਉਸ ਤੋਂ ਪੰਜ ਮਿੰਟ ਪਹਿਲਾਂ ਇਹ ਵਾਲਾ ਜਿਹੜਾ ਵਾ ਫੇਸ਼ੀਅਲ ਮਸਾਜ ਤੁਸੀਂ ਕਰ ਲਿਆ ਕਰੋ, ਫਿਰ ਤੁਹਾਨੂੰ ਕੋਈ ਵੀ ਪਸੀਨਾ ਨਹੀਂ ਆਊਗਾ, ਤੁਸੀਂ ਆਰਾਮ ਨਾਲ ਆਪਣਾ ਜਿਹੜਾ ਵਾ ਮੇਕਅਪ ਦੇਰ ਤੱਕ ਰੱਖ ਸਕਦੇ ਆ। ਮੈਂ ਕਦੇ ਵੀ ਮੇਕਅਪ ਕਰਦੇ ਸਮੇਂ ਕੋਈ ਵੀ ਕਿਸੇ ਤਰ੍ਹਾਂ ਦੀ ਕਰੀਮ ਨਹੀਂ ਲਗਾਉਂਦੀ ਹਾਂ, ਮੈਂ ਪਹਿਲਾਂ ਹੀ ਆਪਣਾ ਫੇਸ਼ੀਅਲ ਕਰਕੇ ਹੀ ਮੇਕਅਪ ਕਰਦੀ ਹਾਂ। ਤੇ ਉਹਦੇ ਲਈ ਆਪਾਂ ਜਿਹੜੀਆਂ ਚੀਜ਼ਾਂ ਲਈਆਂ ਉਹ ਵਾ ਇੱਕ ਕਰੀਮ, ਇਹ ਹੈਗੀ ਆ ਨੈਚੁਰਲ ਫੇਅਰ ਕਰੀਮ। ਤੁਹਾਡੇ ਕੋਲ ਜਿਹੜੀ ਵੀ ਕਰੀਮ ਹੋਵੇ ਤੁਸੀਂ ਉਹਦਾ ਹੀ ਇਸਤੇਮਾਲ ਕਰ ਸਕਦੇ ਆ। ਇੱਧਰ ਆਪਾਂ ਲਿਆ ਵਾ ਗੁਲਾਬ ਜਲ, ਠੀਕ ਆ। ਤੇ ਤੁਸੀਂ ਆਮ ਜਿਹੜੀਆਂ ਭੈਣਾਂ ਦੀ ਜਿਹੜੀ ਚੀਜ਼ ਹੁੰਦੀ ਆ ਉਹ ਹੁੰਦੀ ਆ ਕਿ ਉਹ ਨਾ ਕੀ ਕਰਦੀਆਂ ਵਾ, ਕੋਈ ਵੀ ਕਰੀਮ ਜਿਹੜੀ ਆਪਣੇ ਫੇਸ ਤੇ ਪਹਿਲਾਂ ਲਗਾ ਲੈਂਦੀਆਂ, ਫਿਰ ਜਦੋਂ ਮੇਕਅਪ ਕਰਦੇ ਤਾਂ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜਿਹੜਾ ਵਾ ਪਸੀਨਾ ਆਉਂਦਾ ਵਾ। ਤੇ ਆਪਾਂ ਦੱਸਾਂਗੇ ਤੁਹਾਨੂੰ ਕਿ ਕਿਸ ਤਰ੍ਹਾਂ ਆਪਾਂ ਇਹ ਕਰੀਮ ਪਹਿਲਾਂ ਲਗਾਉਣੀ ਆ ਤੇ ਜਿਹੜਾ ਕਿ ਇਹਦੇ ਨਾਲ ਬਿਲਕੁਲ ਵੀ ਪਸੀਨਾ ਨਹੀਂ ਆਉਂਦਾ ਵਾ ਜਦੋਂ ਆਪਾਂ ਇਸ ਦਾ ਇਸ ਤਰ੍ਹਾਂ ਇਸਤੇਮਾਲ ਕਰਦੇ ਆ। ਇੱਧਰ ਮੈਂ ਆਪਣੇ ਹੱਥ ਤੇ ਇਹ ਵਾਲੀ ਜਿਹੜੀ ਕਰੀਮ ਆ ਪਾ ਲਈ ਆ, ਦੇਖੋ ਇਸ ਤਰੀਕੇ ਨਾਲ ਮੈਂ ਪਾਈ ਆ। ਪਹਿਲਾਂ ਮੈਂ ਆਪਣਾ ਜਿਹੜਾ ਚਿਹਰਾ ਵਾ ਗੁਲਾਬ ਜਲ ਦੇ ਨਾਲ ਸਾਫ਼ ਕਰ ਲਿਆ ਵਾ। ਜੇ ਤੁਹਾਡੇ ਕੋਲ ਗੁਲਾਬ ਜਲ ਨਹੀਂ ਆ, ਸਭ ਤੋਂ ਪਹਿਲਾ ਆਪਸ਼ਨ ਆ ਤੁਹਾਡੇ ਕੋਲ ਕਿ ਤੁਸੀਂ ਕੀ ਕਰੋ, ਦੁੱਧ ਲੈ ਲਓ ਥੋੜ੍ਹਾ ਜਿਹਾ ਤੇ ਦੁੱਧ ਦੇ ਕਾਟਨ ਦੇ ਨਾਲ ਤੁਸੀਂ ਆਪਣਾ ਫੇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ। ਜੇ ਦੁੱਧ ਨਹੀਂ ਆ ਤੇ ਤੁਸੀਂ ਪਾਣੀ ਲੈ ਲਓ, ਪਾਣੀ ਨਾਲ ਮੂੰਹ ਧੋ ਲਓ। ਪਾਣੀ ਸਭ ਤੋਂ ਵਧੀਆ ਵਾ, ਹਰ ਇੱਕ ਦੇ ਕੋਲ ਹੁੰਦਾ ਪਾਣੀ। ਤੇ ਤੇ ਤੁਸੀਂ ਪਾਣੀ ਦੇ ਨਾਲ ਆਪਣਾ ਮੂੰਹ ਧੋ ਕੇ ਸੁਕਾ ਲਓ ਮੇਕਅਪ ਕਰਨ ਤੋਂ ਪਹਿਲਾਂ।
ਫਿਰ ਤੁਸੀਂ ਆਹ ਜਿਹੜਾ ਗੁਲਾਬ ਜਲ ਆ, ਜੇ ਤੁਸੀਂ ਇਹਦੇ ਨਾਲ ਫੇਸ ਸਾਫ਼ ਕਰ ਲਿਆ ਠੀਕ ਹੈ, ਨਹੀਂ ਤੇ ਤੁਸੀਂ ਜੇ ਤੁਹਾਡੇ ਕੋਲ ਥੋੜ੍ਹਾ ਜਿਹਾ ਹੈਗਾ ਵਾ, ਜੇ ਨਹੀਂ ਆ ਤੇ ਤੁਸੀਂ ਇਹਦੀ ਜਗ੍ਹਾ ਗੁਲਾਬ ਜਲ ਦੀ ਜਗ੍ਹਾ ਪਾਣੀ ਦਾ ਵੀ ਇਸਤੇਮਾਲ ਕਰ ਸਕਦੇ ਆ। ਇੱਧਰ ਦੇਖੋ, ਇੱਧਰ ਆਪਾਂ ਥੋੜ੍ਹਾ ਜਿਹਾ ਵਿੱਚ ਪਾਣੀ ਪਾ ਲਿਆ ਵਾ, ਗੁਲਾਬ ਜਲ ਦਾ ਪਾਣੀ, ਠੀਕ ਹੈ। ਹਵਾ ਬਹੁਤ ਆਉਂਦੀ ਸੀ ਇੱਧਰ, ਬਾਰ-ਬਾਰ ਮੇਰੀ ਖਿੜਕੀ ਖੁੱਲ੍ਹ ਜਾਂਦੀ ਸੀ, ਹੈ ਨਾ। ਉਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ, ਆਪਣੇ ਹੱਥ ਤੇ ਹੀ ਇਹਨੂੰ ਮੈਂ ਮਿਕਸ ਕੀਤਾ ਵਾ, ਠੀਕ ਹੈ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਸਾਨੂੰ ਮੇਕਅਪ ਕਰਨ ਤੋਂ ਕਰੀਮ ਲਗਾਉਂਦੇ ਹਾਂ ਤੇ ਪਸੀਨਾ ਆ ਜਾਂਦਾ, ਮੈਂ ਉਹਨਾਂ ਭੈਣਾਂ ਲਈ ਅੱਜ ਇਹ ਬੜੀ ਹੀ ਵਧੀਆ ਮਸਾਜ ਲੈ ਕੇ ਆਈ, ਜਿਹਦੇ ਨਾਲ ਤੁਹਾਨੂੰ ਬਿਲਕੁਲ ਵੀ ਪਸੀਨਾ ਨਹੀਂ ਆਊਗਾ। ਜਦੋਂ ਵੀ ਤੁਸੀਂ ਮੇਕਅਪ ਕਰਨਾ ਉਸ ਤੋਂ ਪਹਿਲਾਂ ਇਹ ਵਾਲੀ ਜਿਹੜੀ ਮਸਾਜ ਤੁਸੀਂ ਕਰ ਲੈਣੀ ਆਪਣੇ ਫੇਸ ਤੇ। ਪਹਿਲਾਂ ਮੈਂ ਚੰਗੀ ਤਰ੍ਹਾਂ ਆਪਣੇ ਸਾਰੇ ਫੇਸ ਤੇ ਲਗਾ ਲਿਆ। ਉਸ ਤੋਂ ਬਾਅਦ ਆਪਾਂ ਦੇਖੋ ਹੁਣ ਇਹ ਨਾ ਬਿਲਕੁਲ ਜਿਹੜੀ ਆ ਮੇਰੇ ਹੱਥ ਤੇ ਇੱਕਦਮ ਫੇਸ ਤੇ ਬਿਲਕੁਲ ਸੁੱਕ ਚੁੱਕੀ ਆ, ਲੱਗਣ ਦਿਆ ਵਾ ਕਿ ਮੈਂ ਮਤਲਬ ਕੋਈ ਚੀਜ਼ ਨਹੀਂ ਲਗਾਈ ਆ। ਤੇ ਇਹਦੇ ਲਈ ਆਪਾਂ ਥੋੜ੍ਹਾ ਜਿਹਾ ਆਪਣੇ ਹੱਥ ਤੇ ਗੁਲਾਬ ਜਲ ਪਾਵਾਂਗੇ ਤਾਂ ਕਿ ਆਪਾਂ ਸਮੂਦੀ ਜੀ ਮਸਾਜ ਕਰ ਸਕੀਏ। ਤੁਸੀਂ ਚਾਹੋ ਤਾਂ ਇਹਦੀ ਜਗ੍ਹਾ ਪਾਣੀ ਵੀ ਲਗਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਕਰਕੇ ਆਪਾਂ ਆਪਣੇ ਫੇਸ ਤੇ ਚੰਗੀ ਤਰ੍ਹਾਂ ਮਸਾਜ ਕਰ ਲੈਣੀ ਆ। ਮੇਕਅਪ ਕਰਨ ਤੋਂ ਪਹਿਲਾਂ ਕਿਸੇ ਵੀ ਵਿਆਹ ਸ਼ਾਦੀ ਫੰਕਸ਼ਨ 'ਚ ਜਾਣਾ ਹੋਵੇ ਤੁਸੀਂ ਪਹਿਲਾਂ ਇਹ ਵਾਲੀ ਮਸਾਜ ਕਰ ਲਓ। ਪੰਜ ਮਿੰਟ ਤੱਕ ਤੁਸੀਂ ਇਹ ਵਾਲੀ ਮਸਾਜ ਕਰਨੀ ਆ, ਤੁਹਾਨੂੰ ਬਿਲਕੁਲ ਵੀ ਕਿਸੇ ਕਰੀਮ ਦੀ ਲਗਾਉਣ ਦੀ ਲੋੜ ਨਹੀਂ ਪਊਗੀ। ਫਿਰ ਤੋਂ ਮੈਂ ਪਾਣੀ ਲਗਾਇਆ, ਮੈਂ ਇਸ ਟਾਈਮ ਗੁਲਾਬ ਜਲ ਹੀ ਲਗਾਉਣ ਡਈ ਹਾਂ। ਥੋੜ੍ਹਾ ਜਿਹਾ ਆਪਾਂ ਹੋਰ ਪਾਣੀ ਲਿਆ।
ਆਹ ਤੁਹਾਡਾ ਏਸੀ ਚੱਲਦਾ ਉਹ ਇੱਕ ਤੁਹਾਡਾ ਬਾਈਕ ਦੀ।
ਇੱਧਰ ਦੇਖੋ, ਚੰਗੀ ਤਰ੍ਹਾਂ ਆਪਾਂ ਇੱਥੇ ਆਪਣੇ ਜਿਹੜੇ ਇੱਥੇ ਸਾਫ਼ ਕਰ ਲੈਣਾ ਵਾ। ਖਿੜਕੀ ਫੇਰ ਤੋਂ ਖੁੱਲ੍ਹ ਚੁੱਕੀ ਸੀ।
ਇੱਧਰ ਵੰਸ਼ ਨਾ ਗੇਮ ਖੇਡਣ ਦਿਆ ਵਾ ਤੇ ਮੈਂ ਹੁਣ ਕੁਛ ਕਹਿਣ ਤੇ ਨਹੀਂ ਡਈ ਆ। ਚੰਗੀ ਤਰ੍ਹਾਂ ਮੈਨੂੰ ਜਿਹੜਾ ਵਾ ਸਾਫ਼ ਕਰ ਲਿਆ ਬਿਲਕੁਲ। ਇਹ ਚੰਗੀ ਤਰ੍ਹਾਂ ਜਿਹੜਾ ਵਾ ਨਾ ਇੱਕਦਮ ਮਸਾਜ ਕਰਨ ਤੋਂ ਬਾਅਦ ਆ ਬਿਲਕੁਲ ਇੱਕਦਮ ਸਾਫ਼ ਹੋ ਗਿਆ ਵਾ। ਹੁਣ ਆਪਾਂ ਤੁਹਾਨੂੰ ਦੱਸਦੇ ਆ ਮੈਂ ਕੀ ਕਰਨਾ। ਇੱਧਰ ਆਪਾਂ ਜਿਹੜਾ ਰੁਮਾਲ ਇੱਕ ਲੈ ਲਿਆ ਵਾ, ਉਹਨੂੰ ਆਪਾਂ ਚੰਗੀ ਤਰ੍ਹਾਂ ਪੂਰੇ ਪਾਣੀ ਨਾਲ ਗਿੱਲਾ ਕਰ ਲਿਆ ਵਾ, ਜਾਣੀ ਕਿ ਆਪਾਂ ਪਾਣੀ ਨਾਲ ਮੂੰਹ ਨਹੀਂ ਧੋਤਾ, ਆਪਾਂ ਪਾਣੀ ਨਾਲ ਗਿੱਲਾ ਕਰ ਲਿਆ। ਇੱਧਰ ਆਪਾਂ ਚੰਗੀ ਤਰ੍ਹਾਂ ਇਹਨੂੰ ਆਪਣੇ ਫੇਸ ਤੋਂ ਰਗੜਾਂਗੇ ਤੇ ਜਿਹੜੀ ਆਪਾਂ ਕਰੀਮ ਲਗਾਈ ਆ ਉਹ ਚੰਗੀ ਤਰ੍ਹਾਂ ਸਾਡੇ ਫੇਸ ਤੋਂ ਨਿਕਲ ਜੂਗੀ, ਹਨਾ।
ਚਾਹ ਪੀਣੀ ਤੂੰ? ਚਾਹ ਪੀਣੀ ਹੈ? ਹੈਂ?
ਫੇਸ ਤੋਂ ਜਦੋਂ ਨਿਕਲ ਜੂਗੀ ਤੇ ਉਹਦੇ ਨਾਲ ਸਾਨੂੰ ਜਿਹੜਾ ਵਾ ਪਸੀਨਾ ਨਹੀਂ ਆਊਗਾ।
ਤੁਹਾਨੂੰ ਤੁਹਾਨੂੰ ਹੈਂ? ਪੀ ਲੇਗਾ? ਚਲ ਬਣਾ ਤੂੰ ਨਹੀਂ ਪੀਂਦਾ?
ਤੁਸੀਂ ਉਸ ਤੋਂ ਬਾਅਦ ਡਾਇਰੈਕਟ ਮੇਕਅਪ ਕਰੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਪਸੀਨਾ ਨਹੀਂ ਆਊਗਾ, ਕਿਉਂਕਿ ਆਪਾਂ ਕਰੀਮ ਜਿਹੜੀ ਆ ਇਸ ਲਈ ਲਗਵਾਉਂਦੇ ਕਿ ਸਾਡਾ ਫੇਸ ਜਿਹੜਾ ਵਾ ਥੋੜ੍ਹਾ ਜਿਹਾ ਫੇਅਰ ਲੱਗੇ, ਇੱਕ ਦੋ ਟੋਨ ਸਾਡਾ ਫੇਸ ਜਿਹੜਾ ਫੇਅਰ ਲੱਗ ਲੱਗੇ ਤਾਂ ਅਸੀਂ ਸਾਡੇ ਮੂੰਹ ਤੇ ਮੇਕਅਪ ਜਿਹੜਾ ਸੋਹਣਾ ਲੱਗੇ।
ਉਹ ਪੀ ਲੈਂਦਾ ਨਾ।
ਪਰ ਸਾਨੂੰ ਹਰ ਇੱਕ ਕਰੀਮ ਦੇ ਨਾਲ ਜਿਹੜਾ ਵਾ ਗਰਮੀਆਂ ਦੇ ਵਿੱਚ ਖਾਸ ਕਰਕੇ ਪਸੀਨਾ ਆ ਜਾਂਦਾ ਵਾ, ਤੇ ਇਸ ਕਰਕੇ ਜੇ ਆਪਾਂ ਪਹਿਲਾਂ ਉਹਨੂੰ ਇਸ ਤਰ੍ਹਾਂ ਮਸਾਜ ਕਰਕੇ ਇਸ ਤਰ੍ਹਾਂ ਸਾਫ਼ ਕਰ ਲਾਂਗੇ ਤੇ ਫਿਰ ਸਾਡਾ ਜਿਹੜਾ ਫੇਸ ਆ ਉਹ ਫੇਅਰ ਵੀ ਲੱਗੂਗਾ ਤੇ ਸਾਨੂੰ ਪਸੀਨਾ ਵੀ ਨਹੀਂ ਆਊਗਾ ਮੇਕਅਪ ਕਰਨ ਤੋਂ ਬਾਅਦ ਵਿੱਚ। ਤੇ ਦੇਰ ਰਾਤ ਦੇਰ ਤੱਕ ਆਪਾਂ ਇਹਦਾ ਮੇਕਅਪ ਜਿਹੜਾ ਆਪਣੇ ਵਿਆਹ ਸ਼ਾਦੀਆਂ 'ਚ ਜਾਂ ਕਿਸੇ ਵੀ ਫੰਕਸ਼ਨ 'ਚ ਆਪਾਂ ਰੱਖ ਸਕਦੇ ਹਾਂ। ਦੇਖੋ, ਪੂਰਾ ਮੈਂ ਜਿਹੜਾ ਫੇਸ ਆ ਉਹ ਸਾਫ਼ ਕਰ ਲਿਆ, ਪੂਰਾ ਫੇਸ ਵੀ ਸਾਫ਼ ਹੋ ਗਿਆ ਵਾ ਬਿਲਕੁਲ ਚੰਗੀ ਤਰ੍ਹਾਂ। ਹੁਣ ਮੈਂ ਤੇ ਇਹ ਉੱਤੇ ਡਾਇਰੈਕਟ ਜਿਹੜਾ ਵਾ ਮੇਕਅਪ ਕਰ ਸਕਦੀ ਹਾਂ ਔਰ ਕਿਸੇ ਕਰੀਮ ਦੀ ਮੈਨੂੰ ਜ਼ਰੂਰਤ ਨਹੀਂ। ਦੇਖ ਸਕਦੇ ਤੁਸੀਂ ਜਿਸ ਤਰ੍ਹਾਂ ਫੇਸ ਬਹੁਤ ਸੋਹਣਾ ਸਾਫ਼ ਹੋ ਚੁੱਕਿਆ ਵਾ ਇੱਕਦਮ। ਔਰ ਨਾਲੇ ਆਪਾਂ ਜਿਸ ਤਰ੍ਹਾਂ ਮਸਾਜ ਕੀਤੀ ਆ ਉਹਦੇ ਨਾਲ ਜਿਹੜੇ ਸਾਡੇ ਸਕਿਨ ਤੇ ਮਿੱਟੀ ਘੱਟਾ ਵਾ ਉਹ ਵੀ ਸਾਰਾ ਜਿਹੜਾ ਵਾ ਗੰਦਗੀ ਜਿਹੜੀ ਸਾਰੀ ਨਿਕਲ ਗਈ। ਉਸ ਤੋਂ ਬਾਅਦ ਆਪਾਂ ਬਿਲਕੁਲ ਪਾਰਲਰ ਦੇ ਤਰੀਕੇ ਦੇ ਨਾਲ ਹੀ ਆਪਣਾ ਫੇਸ ਬਿਲਕੁਲ ਸਾਫ਼ ਕਰ ਲਿਆ, ਕਿਉਂਕਿ ਉੱਥੇ ਸਪੰਚ ਨਾ ਕਰਦੇ, ਆਪਾਂ ਇੱਥੇ ਰੁਮਾਲ ਦਾ ਇਸਤੇਮਾਲ ਕੀਤਾ। ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਭੈਣੇ ਆਈਬ੍ਰੋ ਬਣਾਉਣ ਲਈ ਪਾਰਲਰ ਜਾਣਾ ਪੈਂਦਾ ਵਾ। ਹਾਂ, ਉਹ ਜ਼ਰੂਰ, ਮੈਂ ਵੀ ਜਾਂਦੀ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਬਾਕੀ ਆਪਾਂ ਘਰ ਵਿੱਚ ਵੀ ਆਈਬ੍ਰੋ ਬਣਾ ਸਕਦੇ ਹਾਂ, ਪਰ ਆਪਾਂ ਜ਼ਿਆਦਾ ਮਿਹਨਤ ਕਰਦੇ ਨਹੀਂ ਆ ਕਿਉਂਕਿ ਸਾਨੂੰ ਆਦਤ ਹੋ ਗਈ ਹੈ ਛੇਤੀ ਨਾਲ ਹਰ ਕੰਮ ਕਰਨ ਦੀ, ਹੈ ਨਾ। ਤੇ ਆਪਾਂ ਬਿਨਾਂ ਥਰੈਡ ਤੋਂ ਵੀ ਜਿਹੜਾ ਵਾ ਆਈਬ੍ਰੋ ਬਣਾ ਲੈਂਦੇ। ਪਹਿਲਾਂ ਉੱਦਾਂ ਹੀ ਆਈਬ੍ਰੋ ਬਣਦੇ ਸੀ, ਪਹਿਲਾਂ ਬਹੁਤ ਜ਼ਿਆਦਾ ਪਾਰਲਰ ਨਹੀਂ ਸੀ ਹੁੰਦੇ, ਹੁਣ ਤੇ ਜਗ੍ਹਾ ਜਗ੍ਹਾ 'ਚ ਪਾਰਲਰ ਖੁੱਲ੍ਹ ਗਿਆ। ਦੇਖੋ, ਇੱਕਦਮ ਵਧੀਆ ਬਿਲਕੁਲ ਚਿਹਰਾ ਸਾਫ਼ ਹੋ ਗਿਆ ਵਾ, ਕਰੀਮ ਦੀ ਕਰੀਮ ਹੋ ਗਈ ਆ ਫੇਸ ਤੇ, ਮਸਾਜ ਵੀ ਹੋ ਗਈ ਆ, ਜਿਹੜੀ ਸਾਡੇ ਫੇਸ ਨੂੰ ਬਹੁਤ ਜ਼ਿਆਦਾ। ਰੋਜ਼ ਇੱਕ ਮਸਾਜ, ਇੱਕ ਮਸਾਜ ਤੇ ਰੋਜ਼ ਸਾਨੂੰ ਕਰਨੀ ਹੀ ਚਾਹੀਦੀ ਹੈ, ਜੇ ਅਸੀਂ ਦੋ ਤੋਂ ਤਿੰਨ ਨਹੀਂ ਕਰ ਸਕਦੇ ਤੇ ਆਪ ਅਸੀਂ ਮਸਾਜ ਕਰਦੇ ਹਾਂ। ਜਿਸ ਜਗ੍ਹਾ 'ਚ ਅਸੀਂ ਹਮੇਸ਼ਾ ਜਿਹਦਾ ਪਾਲਣ ਪੋਸ਼ਣ ਕਰਦੇ, ਉਹ ਜਗ੍ਹਾ ਠੀਕ ਰਹਿੰਦੀ, ਭਾਵੇਂ ਉਹ ਕੋਈ ਫੁੱਲ ਦਾ ਬਗੀਚਾ ਹੋਵੇ, ਜੇ ਆਪਾਂ ਉਹਦੀ ਦੇਖਭਾਲ ਕਰਾਂਗੇ ਤੇ ਉਹ ਠੀਕ ਹੀ ਰਹੂਗਾ। ਉਸ ਤਰ੍ਹਾਂ ਹੀ ਆਪਣਾ ਫੇਸ ਆ, ਜੇ ਆਪਾਂ ਇਹਦੀ ਦੇਖਭਾਲ ਕਰਾਂਗੇ ਤੇ ਠੀਕ ਰਹੂਗਾ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਮੈਂ ਇੱਕ ਵਾਰੀ ਫਿਰ ਤੋਂ ਤੁਹਾਨੂੰ ਆਪਣੇ ਭੈਣਾਂ ਨੂੰ ਦੱਸਦਾ ਕਿ ਮੇਰਾ ਇੱਕ ਨਵਾਂ ਚੈਨਲ ਜੋ ਕਿ ਆਪਾਂ ਹੁਣੇ ਖੋਲ੍ਹਿਆ ਵਾ, ਉਹਦਾ ਨਾਮ ਆ Simran Shah Simran kitchen and vlogs, Simran kitchen and vlogs. ਤੇ ਤੁਸੀਂ ਉਸ ਚੈਨਲ ਤੇ ਜਾ ਕੇ ਵੀ ਪਲੀਜ਼ ਮੈਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਜਿੰਨਾ ਹੋ ਸਕੇ ਤੁਸੀਂ ਆਪਣਾ ਪਿਆਰ ਬਖਸ਼ੋ। ਬਾਕੀ ਉਹਦੇ ਵਿੱਚ ਆਪਾਂ ਵਲੌਗ ਆਪਣੇ ਪਾਵਾਂਗੇ ਤੇ ਤੁਸੀਂ ਜ਼ਰੂਰ ਉਹਨੂੰ ਸਬਸਕ੍ਰਾਈਬ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।